ਮਾਤਾ ਰਾਣੀ ਤੋਂ ਉੱਚਾ ਤੇ ਮਾਤਾ ਰਾਣੀ ਤੋਂ ਵੱਡਾ ਇਸ ਦੁਨੀਆ 'ਚ ਕੋਈ ਨਹੀਂ। ਦੂਜੀ ਗੱਲ ਇਹ ਕਿ ਅਸੀਂ ਇਨਸਾਨ ਆ, ਸਾਰੇ ਇਨਸਾਨ ਕੋਈ ਨਾ ਕੋਈ ਕਦੀ ਨਾ ਕਦੀ ਭੁੱਲ ਕਰ ਹੀ ਲੈਂਦੇ। ਤੇ ਤੀਜੀ ਗੱਲ ਇਹ ਰਹੀ ਹੈ ਕਿ ਵੈਸੇ ਵੀ ਦਰਸ਼ਨ ਜਦੋਂ ਕਰਨ ਆਈਦਾ, ਉਦੋਂ ਵੀ ਇਹ ਕਹੀਦਾ ਕਿ ਮਹਾਮਾਈਏ ਮੇਰੀਆਂ ਭੁੱਲਾਂ ਗੁਨਾਹ ਮਾਫ ਕਰੀਂ, ਹੈ ਨਾ?
ਜੀ, ਜੀ।
ਤੇ ਗੱਲ ਜਿਹੜੀ ਹੋਈ ਸੀ, ਉਹ ਸਾਰੀ ਮਿਸਅੰਡਰਸਟੈਂਡਿੰਗ ਹੋਈ ਹੈ। ਬਾਕੀ ਮੈਂ ਉਹਦੇ ਵਿੱਚ ਇਹ ਨਹੀਂ ਕਿਹਾ ਕਿ ਮਾਤਾ ਰਾਣੀ ਤੋਂ ਉੱਚਾ ਕੋਈ ਹੈ। ਮਾਤਾ ਰਾਣੀ ਹੀ ਸਭ ਤੋਂ ਉੱਚੀ ਹੈ। ਮੈਂ ਅੱਜ 30-35 ਸਾਲ ਹੋ ਗਏ ਮੈਂ ਭੇਟਾਂ ਭਜਨ ਗਾ ਰਿਹਾ। ਇੱਥੇ ਪਟਿਆਲੇ ਵੀ ਆਉਣਾ, ਜਿੰਮੀ ਭਾਜੀ ਦੇ ਜਾਗਰਣ ਜਿਹੜਾ ਹੁੰਦਾ, ਮੈਂ ਉੱਥੇ ਹਾਜ਼ਰੀ ਲਵਾਉਣ ਆਉਣਾ ਔਰ ਉੱਥੇ ਵੀ ਅਸੀਂ ਭੇਟਾਂ ਹੀ ਗਾਉਂਦੇ ਹਾਂ ਮਾਤਾ ਰਾਣੀ ਦੀਆਂ। ਔਰ ਮਾਤਾ ਰਾਣੀ ਦੇ ਨਾਮ ਦਾ ਜਿਹੜਾ ਰਿਜ਼ਕ ਹੈ, ਉਹ ਰੋਟੀ ਸਾਨੂੰ ਮਿਲਦੀ ਹੈ ਨਾ। ਤੇ ਮੇਰੀ ਇਹ ਕੋਈ ਔਕਾਤ ਹੀ ਨਹੀਂ ਕਿ ਮੈਂ ਮਾਤਾ ਰਾਣੀ ਦੀ ਤੁਲਨਾ ਕਿਸੇ ਦੇ ਨਾਲ ਕਰਾਂ, ਹੈ ਨਾ। ਬਾਕੀ ਜਿਹੜੇ ਮੇਰੇ ਗੁਰੂ ਨੇ ਸਾਈਂ ਜੀ ਨਕੋਦਰ ਵਾਲੇ, ਜੀ। ਉਹ ਵੀ ਮੈਨੂੰ ਇਹ ਕਹਿੰਦੇ ਸੀ ਕਿ ਸਲੀਮ, ਜੈ ਮਾਤਾ ਦੀ ਕਰਿਆ ਕਰ, ਔਰ ਉਹ ਤਾਂ ਸਾਡੀ ਵੀ ਮਾਂ ਹੈ, ਹੈ ਨਾ, ਤੇ ਉਹ ਤਾਂ ਸਾਰੀ ਦੁਨੀਆ ਦੀ ਮਾਂ ਹੈ। ਬਾਕੀ ਮੈਂ ਦਰਸ਼ਨ ਕੀਤੇ ਅੱਜ, ਮੈਨੂੰ ਬੜਾ ਚੰਗਾ ਲੱਗਿਆ ਮਾਤਾ ਰਾਣੀ ਦੇ ਚਰਨਾਂ 'ਚ ਆ ਕੇ ਉਹਦਾ ਆਸ਼ੀਰਵਾਦ ਪ੍ਰਾਪਤ।
ਇੱਕ ਤੁਹਾਡਾ ਗੀਤ ਵੀ ਆਇਆ ਜੀ, ਤੁਸੀਂ ਜਾਗਰਣ 'ਚ ਸੀਗੇ, ਉੱਥੇ 295 ਗਾਤਾ ਤੁਸੀਂ ਸਿੱਧੂ ਮੂਸੇਵਾਲੇ ਦਾ।
ਉਹ ਭਾਜੀ ਬਹੁਤ ਚਿਰਾਂ ਦੀ ਗੱਲ ਹੈ, ਉਹ ਮਸਲਾ ਉਹ ਮਸਲਾ ਉਦੋਂ ਹੀ ਸੋਲਵ ਹੋ ਗਿਆ ਸੀ, ਸਭ ਠੀਕ ਹੋ ਗਿਆ ਸੀ।
ਉਹ ਹੁਣ ਟਰੋਲ ਹੋ ਰਿਹਾ।
ਬਾਕੀ ਕੋਈ ਗੱਲ ਨਹੀਂ, ਕਈ ਐਸੇ ਮੇਰੇ ਭਰਾ ਨੇ ਜਿਹੜੇ ਪੁਰਾਣੀਆਂ ਚੀਜ਼ਾਂ ਨੂੰ ਵੀ ਲੈ ਕੇ ਆਉਂਦੇ ਨੇ, ਉਹਨਾਂ ਦਾ ਵੀ ਕੋਈ ਗੱਲ ਨਹੀਂ, ਉਹਨਾਂ ਦਾ ਵੀ thank you.
Salim ਜੀ, ਪਰ ਵਿਵਾਦ ਇਹ ਵੀ ਹੈਗਾ ਕਿ ਕਹਿੰਦੇ ਆ ਕਿ ਮੁਸਲਮਾਨ ਹੋ ਕੇ ਵੀ ਤੁਸੀਂ ਸਟੇਜ ਤੇ ਨਹੀਂ ਗਾ ਸਕਦੇ ਮਾਤਾ ਦੀਆਂ ਭੇਟਾਂ ਦੀ, ਇਹ ਵੀ ਵਿਵਾਦ ਪਹਿਲਾਂ ਚੱਲਦਾ।
ਕੋਈ ਨਹੀਂ ਭਾਜੀ, ਕੋਈ ਗੱਲ ਨਹੀਂ। ਕਨ੍ਹਈਆ ਮਿੱਤਲ ਸਾਹਿਬ ਮੇਰੇ ਭਰਾ ਨੇ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ। ਜ਼ੁਬਾਨ ਫਿਸਲ ਜਾਂਦੀ ਹੈ ਕਈ ਵਾਰੀ, ਮੇਰੀ ਵੀ ਫਿਸਲ ਸਕਦੀ ਹੈ, ਉਹਨਾਂ ਦੀ ਵੀ ਫਿਸਲ ਸਕਦੀ ਹੈ। ਇਸ ਦੁਨੀਆ 'ਚ ਕੋਈ ਵੀ ਰੱਬ ਨਹੀਂ ਹੈਗਾ। ਰੱਬ ਮਾਤਾ ਰਾਣੀ ਹੈ, ਰੱਬ ਸ਼ੰਕਰ ਭਗਵਾਨ ਹੀ ਨੇ, ਹੋਰ ਕੋਈ ਨਹੀਂ ਹੈ। ਕੋਈ ਗੱਲ ਨਹੀਂ, ਉਹ ਮੇਰੇ ਭਰਾ ਨੇ, ਮੈਂ ਉਹਨਾਂ ਦਾ ਭਰਾ ਵਾਂ। ਜੇ ਕੋਈ ਮਸਲਾ ਮਾੜਾ ਮੋਟਾ ਹੈਗਾ, ਉਹ ਸੌਰਟ ਆਊਟ ਹੋ ਜਾਏਗਾ, ਟੈਨਸ਼ਨ।
ਸਲੀਮ ਜੀ, ਜਿਹੜਾ ਹਿੰਦੂ ਜਥੇਬੰਦੀਆਂ ਵੱਲੋਂ ਤੁਸੀਂ ਮਿਲੋਗੇ ਉਹਨਾਂ ਨਾਲ?
ਲਈ ਆਏ ਹੋ ਕਿ ਨਾਰਮਲ ਆਮ ਰੂਟੀਨ 'ਚ ਦਰਸ਼ਨ ਕਰਨ ਆਏ ਹੋ?
ਪਹਿਲੀ ਗੱਲ ਤਾਂ ਇਹ ਮੈਂ ਇਹ ਕਹਿਣਾ ਚਾਹਾਂਗਾ ਕਿ ਮਾਤਾ ਰਾਣੀ ਤੋਂ ਉੱਚਾ ਤੇ ਮਾਤਾ ਰਾਣੀ ਤੋਂ ਵੱਡਾ ਇਸ ਦੁਨੀਆ 'ਚ ਕੋਈ ਨਹੀਂ। ਦੂਜੀ ਗੱਲ ਇਹ ਕਿ ਅਸੀਂ ਇਨਸਾਨ ਆ, ਸਾਰੇ ਇਨਸਾਨ ਕੋਈ ਨਾ ਕੋਈ ਕਦੀ ਨਾ ਕਦੀ ਭੁੱਲ ਕਰ ਹੀ ਲੈਂਦੇ। ਤੇ ਤੀਜੀ ਗੱਲ ਇਹ ਰਹੀ ਹੈ ਕਿ ਵੈਸੇ ਵੀ ਦਰਸ਼ਨ ਜਦੋਂ ਕਰਨ ਆਈਦਾ, ਉਦੋਂ ਵੀ ਇਹ ਕਹੀਦਾ ਕਿ ਮਹਾਮਾਈਏ ਮੇਰੀਆਂ ਭੁੱਲਾਂ ਗੁਨਾਹ ਮਾਫ ਕਰੀਂ, ਹੈ ਨਾ?
ਜੀ, ਜੀ।
ਤੇ ਗੱਲ ਜਿਹੜੀ ਹੋਈ ਸੀ, ਉਹ ਸਾਰੀ ਮਿਸਅੰਡਰਸਟੈਂਡਿੰਗ ਹੋਈ ਹੈ। ਬਾਕੀ ਮੈਂ ਉਹਦੇ ਵਿੱਚ ਇਹ ਨਹੀਂ ਕਿਹਾ ਕਿ ਮਾਤਾ ਰਾਣੀ ਤੋਂ ਉੱਚਾ ਕੋਈ ਹੈ। ਮਾਤਾ ਰਾਣੀ ਹੀ ਸਭ ਤੋਂ ਉੱਚੀ ਹੈ। ਮੈਂ ਅੱਜ 30-35 ਸਾਲ ਹੋ ਗਏ ਮੈਂ ਭੇਟਾਂ ਭਜਨ ਗਾ ਰਿਹਾ। ਇੱਥੇ ਪਟਿਆਲੇ ਵੀ ਆਉਣਾ, ਜਿੰਮੀ ਭਾਜੀ ਦੇ ਜਾਗਰਣ ਜਿਹੜਾ ਹੁੰਦਾ, ਮੈਂ ਉੱਥੇ ਹਾਜ਼ਰੀ ਲਵਾਉਣ ਆਉਣਾ ਔਰ ਉੱਥੇ ਵੀ ਅਸੀਂ ਭੇਟਾਂ ਹੀ ਗਾਉਂਦੇ ਹਾਂ ਮਾਤਾ ਰਾਣੀ ਦੀਆਂ। ਔਰ ਮਾਤਾ ਰਾਣੀ ਦੇ ਨਾਮ ਦਾ ਜਿਹੜਾ ਰਿਜ਼ਕ ਹੈ, ਉਹ ਰੋਟੀ ਸਾਨੂੰ ਮਿਲਦੀ ਹੈ ਨਾ। ਤੇ ਮੇਰੀ ਇਹ ਕੋਈ ਔਕਾਤ ਹੀ ਨਹੀਂ ਕਿ ਮੈਂ ਮਾਤਾ ਰਾਣੀ ਦੀ ਤੁਲਨਾ ਕਿਸੇ ਦੇ ਨਾਲ ਕਰਾਂ, ਹੈ ਨਾ। ਬਾਕੀ ਜਿਹੜੇ ਮੇਰੇ ਗੁਰੂ ਨੇ ਸਾਈਂ ਜੀ ਨਕੋਦਰ ਵਾਲੇ ਉਹ ਵੀ ਮੈਨੂੰ ਇਹ ਕਹਿੰਦੇ ਸੀ ਕਿ ਸਲੀਮ, ਜੈ ਮਾਤਾ ਦੀ ਕਰਿਆ ਕਰ, ਔਰ ਉਹ ਤਾਂ ਸਾਡੀ ਵੀ ਮਾਂ ਹੈ, ਹੈ ਨਾ, ਤੇ ਉਹ ਤਾਂ ਸਾਰੀ ਦੁਨੀਆ ਦੀ ਮਾਂ ਹੈ।
ਜੀ,
ਬਾਕੀ ਮੈਂ ਦਰਸ਼ਨ ਕੀਤੇ ਅੱਜ, ਮੈਨੂੰ ਬੜਾ ਚੰਗਾ ਲੱਗਿਆ ਮਾਤਾ ਰਾਣੀ ਦੇ ਚਰਨਾਂ 'ਚ ਆ ਕੇ ਉਹਦਾ ਆਸ਼ੀਰਵਾਦ ਪ੍ਰਾਪਤ।
ਇੱਕ ਤੁਹਾਡਾ ਗੀਤ ਵੀ ਆਇਆ ਜੀ, ਤੁਸੀਂ ਜਾਗਰਣ 'ਚ ਸੀਗੇ ਉੱਥੇ 295 ਗਾਤਾ ਤੁਸੀਂ ਸਿੱਧੂ ਮੂਸੇਵਾਲੇ ਦਾ।
ਉਹ ਭਾਜੀ ਬਹੁਤ ਚਿਰਾਂ ਦੀ ਗੱਲ ਹੈ, ਉਹ ਮਸਲਾ ਉਹ ਮਸਲਾ ਉਦੋਂ ਹੀ ਸੋਲਵ ਹੋ ਗਿਆ ਸੀ, ਸਭ ਠੀਕ ਹੋ ਗਿਆ ਸੀ।
ਉਹ ਹੁਣ ਟਰੋਲ ਹੋ ਰਿਹਾ।
ਬਾਕੀ ਕੋਈ ਗੱਲ ਨਹੀਂ, ਕਈ ਐਸੇ ਮੇਰੇ ਭਰਾ ਨੇ ਜਿਹੜੇ ਪੁਰਾਣੀਆਂ ਚੀਜ਼ਾਂ ਨੂੰ ਵੀ ਲੈ ਕੇ ਆਉਂਦੇ ਨੇ, ਉਹਨਾਂ ਦਾ ਵੀ ਕੋਈ ਗੱਲ ਨਹੀਂ, ਉਹਨਾਂ ਦਾ ਵੀ thank you.
Salim ਜੀ, ਪਰ ਵਿਵਾਦ ਇਹ ਵੀ ਹੈਗਾ ਕਿ ਕਹਿੰਦੇ ਆ ਕਿ ਮੁਸਲਮਾਨ ਹੋ ਕੇ ਵੀ ਤੁਸੀਂ ਸਟੇਜ ਤੇ ਨਹੀਂ ਗਾ ਸਕਦੇ, ਮਾਤਾ ਦੀਆਂ ਭੇਟਾਂ ਨਹੀਂ, ਇਹ ਵੀ ਵਿਵਾਦ ਪਹਿਲਾਂ ਚੱਲਦਾ।
ਕੋਈ ਨਹੀਂ ਭਾਜੀ, ਕੋਈ ਗੱਲ ਨਹੀਂ। ਕਨ੍ਹਈਆ ਮਿੱਤਲ ਸਾਹਿਬ ਮੇਰੇ ਭਰਾ ਨੇ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ। ਜ਼ੁਬਾਨ ਫਿਸਲ ਜਾਂਦੀ ਹੈ ਕਈ ਵਾਰੀ, ਮੇਰੀ ਵੀ ਫਿਸਲ ਸਕਦੀ ਹੈ, ਉਹਨਾਂ ਦੀ ਵੀ ਫਿਸਲ ਸਕਦੀ ਹੈ। ਇਸ ਦੁਨੀਆ 'ਚ ਕੋਈ ਵੀ ਰੱਬ ਨਹੀਂ ਹੈਗਾ। ਰੱਬ ਮਾਤਾ ਰਾਣੀ ਹੈ, ਰੱਬ ਸ਼ੰਕਰ ਭਗਵਾਨ ਹੀ ਨੇ, ਹੋਰ ਕੋਈ ਨਹੀਂ ਹੈ। ਕੋਈ ਗੱਲ ਨਹੀਂ, ਉਹ ਮੇਰੇ ਭਰਾ ਨੇ, ਮੈਂ ਉਹਨਾਂ ਦਾ ਭਰਾ ਵਾਂ। ਜੇ ਕੋਈ ਮਸਲਾ ਮਾੜਾ ਮੋਟਾ ਹੈਗਾ, ਉਹ ਸੌਰਟ ਆਊਟ ਹੋ ਜਾਏਗਾ, ਟੈਨਸ਼ਨ।
ਸਲੀਮ ਜੀ, ਜਿਹੜਾ ਹਿੰਦੂ ਜਥੇਬੰਦੀਆਂ ਵੱਲੋਂ ਤੁਸੀਂ ਮਿਲੋਗੇ ਉਹਨਾਂ ਨਾਲ?